ਲੈ ਸੱਜਣੋ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹੇ ਬਰਨਾਲੇ ਤੋਂ ਨਾ ਬਾਈ ਚਮਕੌਰ ਕੋਲੋਂ ਬੜਾ ਚਾਰ ਲੱਗਿਆਂ ਦਿਖਾਉਣਾ। ਇਹ ਮੰਨ ਲਓ ਚਾਰੇ ਤੋਹਫੇ ਪੀਸ ਦਿਖਾ ਦਾਂਗੇ ਤੇ ਜਿਹੜਾ ਰੇਟ ਰਹੂਗਾ, ਰੇਟ ਇਹ ਸੱਜਣ ਦਾ ਬੜਾ ਜਾਇਜ਼ ਜਿਹਾ ਰਹੂਗਾ। ਐਦਾਂ ਦੀ ਕੁਆਲਿਟੀ ਚੈੱਕ ਕਰਾ ਦਾਂਗੇ। ਤੇ ਨਾਲ ਵੀ ਇਹਦੇ ਮੰਨ ਲਓ ਨਾ ਵੱਛੀ ਆ ਗਈ, ਵੱਛੀ ਵੀ ਬਾਈ ਕਹਿੰਦਾ ਬਾਹਲੇ ਕਮਾਲ ਦੇ ਸੀਮਨ ਦੀ ਆ। ਤੇ ਬਾਕੀ ਗੱਲਬਾਤ ਮੈਂ ਤੁਹਾਡੀ ਬਾਈ ਨਾਲ ਕਰਾ ਦੂੰਗਾ, ਡਿਟੇਲ ਸਾਰੀ ਬਾਈ ਨੂੰ ਪੁੱਛ ਲੂੰਗਾ। ਚਾਰ ਨਾਲ ਲੱਭੀਆਂ ਐਨ ਦਿਖਾ ਦੇ ਟਕਾ ਕੇ ਤੋਹਫੇ ਪੀਸ ਤੇ ਗੱਲਬਾਤ ਕਰਾ ਦੂੰਗਾ ਚਮਕੌਰ ਨਾਲ ਤੁਹਾਡੀ। ਆ ਜਾ ਚਮਕੌਰ ਫਿਰ, ਹੋਰ ਕਿਵੇਂ ਆ?
ਪਰਮਾਤਮਾ ਦੀ ਬਹੁਤ ਸਤਿ ਸ੍ਰੀ ਅਕਾਲ ਭਰਾ ਮੇਰਿਆ।
ਚੜ੍ਹਦੀ ਕਲਾ, ਆਇਆ ਨੇੜੇ ਆਇਆ, ਦੂਰ ਕਾਹਨੂੰ ਜਾਨਾ।
ਬਹੁਤ ਵਧੀਆ, ਚੜ੍ਹਦੀ ਕਲਾ। ਦੂਰ
ਨੰਬਰ ਬੋਲ ਤੇਰਾ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ, ਨਾਂ ਚਮਕੌਰ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ ਯਾਰ, ਤਹਿਸੀਲ ਤਪਾ।
ਤਹਿਸੀਲ ਤਪਾ ਨਾ।
ਜਦੋਂ ਆਪਣੇ ਪਿੰਡ ਆਉਣਾ ਜਾਂ ਨੇੜੇ ਤੇੜੇ ਕੋਈ ਨਹੀਂ ਵੀ ਪਤਾ ਦੂਰ ਆਉਣਾ ਬਾਈ ਨੇ, ਗੂਗਲ ਤੇ ਸਰਚ ਮਾਰ ਲਓ ਅੜੀਸਰ ਗੁਰਦੁਆਰਾ, ਪਰ ਕਿ ਆਪਣੇ ਦੋ ਕਿਲੋਮੀਟਰ ਦੇ ਨਾਲ ਹੀ ਅੜੀਸਰ।
ਹਾਂਜੀ, ਪਵਿੱਤਰ ਧਰਤੀ ਆ, ਪਵਿੱਤਰ ਧਰਤੀ ਆ।
ਹਾਂ, ਬਸ ਨਾਲੇ ਤਾਂ ਗਾਂ ਲੈ ਜਾਓ, ਨਾਲੇ ਮੱਥਾ ਟੇਕਣਗੇ ਬਾਈ ਆ ਕੇ।
ਹਾਂ, ਕਰਮ ਵਾਲੀ ਧਰਤੀ ਤੇ ਪਹੁੰਚੇ ਵੇ ਅੱਜ।
ਹਾਂ,
ਤੇ ਆਹ ਵੱਛੀ ਦਿਖਾਊਂਗਾ ਦੋ ਨੰਬਰ ਤੇ, ਪਰ ਇਹਦੀ ਪਹਿਲਾਂ ਉਹ ਵੱਛੀ ਦਿਖਾ ਦੇ ਲੱਭੀ ਓਏ, ਪ੍ਰਿੰਟ ਪ੍ਰਿੰਟ ਚੈੱਕ ਕਰਾ ਦੇ ਤੇ ਦਿਖਾਵਾਂਗੇ।
ਨੰਨੀ ਪਰੰਦੀ ਬਹੁਤ ਜ਼ਿਆਦਾ ਚੰਗੀ ਆ ਭਰਾ ਮੇਰਾ।
ਸ਼ੁਰੂਆਤ ਇੱਥੋਂ ਕਰਾਂਗੇ ਤੁਹਾਨੂੰ ਨਾ।
ਇਹ ਮੂੰਹੋਂ ਵੀਰੇ ਦੋਨੇ ਬੈੜਾਂ ਚਾਰ ਚਾਰ ਦੰਦ ਨੇ, ਚੈੱਕ ਕਰਕੇ ਲੈਣਾ ਦੋਨੇ, ਚੌਗੀਆਂ ਚੌਗੀਆਂ ਨੇ, ਭਲੂਣ ਭਲੂਣ ਵੱਸੀਆਂ ਦੋਨੇ ਵੀਰੇ।
ਅੱਛਾ ਠੀਕ ਆ ਗੱਲ, ਲਿਆ ਲੱਭੀ ਨੇੜੇ ਨੇੜੇ ਲਾ ਕੈਮਰਾ, ਇੱਥੋਂ ਇੱਥੋਂ ਕਰਾ ਚੈੱਕ ਓਏ, ਹਵਾਨਾ ਕਰਾ ਚੈੱਕ ਇੱਥੋਂ।
ਠੰਡੀਆਂ ਸੀਲ ਮਿੱਠੀਆਂ ਵੀਰੇ ਬਹੁਤ ਜ਼ਿਆਦਾ ਨੇ।
ਹਾਂ, ਆ ਇਹ ਸੱਜਣ ਦੀ ਇਹ ਖਾਸੀਅਤ ਹੁੰਦੀ ਆ ਵੀ ਪਸ਼ੂ ਠੰਡਾ ਸੀਲ ਮਿਲੂਗਾ, ਦੁੱਧ ਕਿਲੋ ਦੋ ਕਿਲੋ ਘੱਟ ਜੇ।
ਲੈ ਯਾਨੀ ਬੈਠੀ ਮੜਾ ਭਰਾ ਮੇਰੇ, ਉਹ ਨਹੀਂ ਹੈ ਵੀ ਕਹਿਣ ਦਾ ਕੋਈ ਮਰਜ਼ੀ ਬੈਠੀ ਹੋ, ਸਾਰਾ ਟੱਬਰ ਬੈਠੀ ਚਲੋ ਲੈ।
ਠੀਕ ਆ ਗੱਲ।
ਹਾਂ
ਇਹ ਇੱਥੋਂ ਲਾ ਵੀ ਪਛਾਣ ਹੋ ਕੇ ਕਰਾ ਦੀ ਚੈੱਕ, ਇਹ ਇੱਥੋਂ ਕਰਾ ਦੀ ਚੈੱਕ ਵੀ ਸੁਭਾਅ ਦਾ ਜਮੇ ਬਰਫ ਵਾਲਾ ਕੰਮ ਹੀ ਆ।
ਲੈ ਲੈ ਤੂੰ ਤਾਂ ਧਾਰ ਮਾਰਦੀ ਨੇ ਪਰ ਲਿਬੜ ਜਾਂਗੇ ਭਰਾ ਮੇਰਾ ਜਾਣਾ ਹੁੰਦਾ। ਲੈ
ਠੀਕ ਹੈ,
ਊਂ ਠੰਡੀ ਸੀਲ ਤਾਂ ਬਾਹਲੀ ਜ਼ਿਆਦਾ ਜ਼ਿਆਦਾ ਹੱਦੋਂ ਵੱਧ ਚੰਗੀ ਆ ਭਰਾ, ਬੱਚਾ ਦਾ ਹੋ ਫੇਰ ਬੱਸਾ ਸੀ ਮਾਰ।
ਠੀਕ ਹੈ, ਮਾਰਦੇ ਕੈਮਰਾ। ਨਾਲ ਆ ਗਿਆ ਮੇਲ ਕਾਫ, ਲੈ ਤੋਰ ਦੋ ਜੀ ਖੋਲ ਕੇ। ਤੇ ਬਾਕੀ ਸੱਜਣੋ ਇੱਥੇ ਤੋਂ ਜੱਜਮੈਂਟ ਕਰ ਸਕਦੇ ਹੋ, ਤੁਰਦੀ ਦੀ ਦੰਦੋ ਰਹੂਗੀ ਚੌਗੀ, ਸੂਆ ਰਹੂਗੀ ਪਹਿਲਾ। ਤੇ ਕਿੰਨੇ ਕ ਟਾਈਮ ਹੋ ਗਿਆ ਚਮਕੌਰ ਸੂਈ ਨੂੰ?
ਵੀਰੇ ਰਾਤ ਦੀਆਂ ਸੂਈਆਂ ਹੋਈਆਂ ਨੇ, ਜੇਰਾਂ ਪ੍ਰੋਪਰ ਸਾਰੀਆਂ ਪਈਆਂ ਹੋਈਆਂ, ਓਕੇ ਆ ਕੰਮ
ਠੀਕ ਆ, ਤੋਰਾ ਪਹਿਲਵਾਨ ਵਾਲਾ ਨਾ।
ਬਿਲਕੁਲ ਬਿਲਕੁਲ।
ਇਹ ਲੈ ਚੱਲ ਲੈ ਚੱਲ ਲੈ ਚੱਲ, ਇਧਰਲੇ ਬੰਨੇ ਘੁਮਾ ਲਾ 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 ਘੁਮਾ ਲਾ।
ਤੇ ਸੀਲ ਠੰਡੀਆਂ ਦਾ ਤੈਨੂੰ ਦੱ- ਦੱਸਣ ਦੀ ਲੋੜ ਹੀ ਨਹੀਂ ਆਪਣੀ ਨਾ ਬਈ ਯਾਰ।
ਇਹ ਇੱਥੋਂ ਕਰ ਸਕਦੇ ਹੋ ਚੈੱਕ, ਸੁਭਾਅ ਦੀ ਬਿਲਕੁਲ ਠੰਡੀ ਸੀਲ ਆ, ਦੰਦੋ ਰਹੂਗੀ ਚੌਗੀ। ਤੇ ਬਾਕੀ ਕੁਆਲਿਟੀ ਚੈੱਕ ਕਰ ਸਕਦੇ ਹੋ।
ਦੇਖ ਲੈ ਭਰਾ ਮੇਰੇ, ਦੇਖੀ ਲੈ
ਆ ਗਰਮ ਗੁਰਮ ਵਾਲਾ ਸੀਨ ਨਹੀਂ, ਚਾਹੇ ਸ਼ਹਿਰ 'ਚ ਖੜਾ ਕੇ ਚੋਲਾ ਐਦਾਂ ਦੀ ਆ।
ਸੀਲ ਠੰਡੀਆਂ, ਸੀਲ ਠੰਡੀਆਂ ਨੇ ਭਰਾ ਮੇਰਾ।
ਆ ਲੈ ਚੱਲ ਥੋੜੀ ਗਾਂਹ ਨੂੰ ਚਲਾ ਦੇ। ਤੇ ਦੁੱਧ ਕਿੰਨਾ ਕੁ ਦੇ ਸਕਦੀ ਆਈਡੀਆ?
ਮੇਰੇ ਹਿਸਾਬ ਨਾਲ ਤਾਂ ਵੀਹ ਕਿਲੋ ਦੁੱਧ ਕੱਢਣ ਦਾ ਹੱਕ ਆ ਭਰਾ, ਜਿੱਥੇ ਕਿ ਮੇਰੀ ਉਹਦੀ ਕੁਆਲਿਟੀ।
ਤੇ ਬਾਕੀ ਜਿਹੜਾ ਭਰਾ ਲਿਜਾਊਗਾ ਮੈਂ ਕਹੂੰਗਾ ਉਹਦੀ ਕੇਅਰ ਤੇ ਡਿਪੈਂਡ ਰਹੂਗਾ ਨਾ।
ਉਹ ਆਪ ਸਾਰੇ ਸਿਆਣੇ ਹੁੰਦੇ ਨੇ, ਆਪਾਂ ਤਾਂ ਗੁਰੀ ਬਈ ਯਾਰ। ਹਾਂ, ਜਾ ਕੇ ਬੰਡ ਦੀ ਖੁਰਲੀ ਤੇ ਕੱਖ ਨਾ ਪਾਏ ਫਿਰ ਦੁੱਧ ਕਿੱਥੋਂ ਦੇ ਦੂ ਬਈ ਨਾ।
ਠੀਕ ਆ ਗੱਲ। ਤੇ ਬਾਕੀ ਉਹਦੀ ਕੇਅਰ ਤੇ ਡਿਪੈਂਡ ਰਹੂਗਾ। ਤੇ ਘੁਮਾ ਲਾ ਚਮਕੌਰ ਇੱਥੋਂ, ਘੁਮਾ ਲਾ ਘੁਮਾ ਲਾ ਘੁਮਾ ਲਾ ਘੁਮਾ ਲਾ, ਲੈ ਚੱਲ ਲੈ ਚੱਲ। ਬਾਕੀ ਰਹੂਗਾ ਜਿਹੜਾ ਸੱਜਣ ਲਿਜਾਊਗਾ ਉਹਦੀ ਕੇਅਰ ਤੇ ਡਿਪੈਂਡ। ਪਰ ਵੱਛੀ ਤੁਹਾਨੂੰ ਕੂੰਜ ਵਰਗੀ ਦਿਖਾਤੀ, ਬੈੜ ਮੰਨ ਕੇ ਨਾ ਲਿਓ ਇਹਨੂੰ, ਮੰਨ ਲਓ ਨਾ ਤੁਸੀਂ ਬਾਈ ਤੋਂ ਇੱਕ ਮੱਝ ਮੰਨ ਕੇ ਲੈ ਜਿਓ।
ਹਾਂ, ਜਾਂਦੀ ਤੁਰੀ ਜਾਂਦੀ ਖਾ ਕੇ ਨਾ ਟੱਪ ਜਾ, ਇੰਨੀ ਜਵ- ਇੰਨੀ ਚੁਸਤ ਬੱਸੀ ਆ, ਜਵਾਨੀ ਵਾਲੀ ਹੈ।
ਠੀਕ ਹੈ ਗੱਲ।
ਹਾਂ, ਉਹ ਨਹੀਂ ਹੈਗੀ ਵੀ ਆ ਤੁਰਦੀ ਲੱਸੜ ਫਿੱਕੜ ਜੀ ਹੈ।
ਲੈ ਚੱਲ ਲੈ ਚੱਲ ਅੰਦਰਲੇ ਬੰਨੇ ਲੈ ਚੱਲ। ਬੱਚਾ ਕੀ ਆ ਗਿਆ ਨਾਲ ਇਹਦੇ?
ਮੰਗ ਰਹੇ ਤੇ ਬੱਸਾ ਗਾ ਵੀਰੇ,
ਨਾਲ ਆ ਗਿਆ ਮੇਲ ਕਾਫ। ਲੇਵਾ ਉਹੀ ਗੱਲ ਆ, ਜਿੰਨਾ ਆਪਦੇ ਚ ਭਾਰ ਆ ਓਨੇ ਓਨੇ ਹੀ ਕਹੂੰਗਾ ਉਹ ਇਹਦੇ ਆਰਡਰ ਚ ਵਜਣਾ।
ਉਨੇ ਹੀ ਲੇਵਾ, ਉਨੇ ਹੀ ਮੂਹਰੇ ਗਿੱਠ ਲਈ ਫਿਰਦੇ ਲੇਵਾ ਮੂਹਰੇ ਵੀ ਵੀਰੇ
ਤੇ ਤੁਰਦੀ ਤਾਂ ਆ ਜਿਵੇਂ ਰਿੰਗ ਚ ਤੁਰਦੀਆਂ ਹੁੰਦੀਆਂ ਫਾਸ ਫਾਸ ਕੇ। ਇਹ ਇੱਥੋਂ ਕਰ ਸਕਦੇ ਹੋ ਚੈੱਕ।
ਬਿਲਕੁਲ ਚੰਗੇ ਆਥ ਲਾ ਭਰਾ ਜਿਹਨੂੰ ਕਹਿੰਦੇ ਨੇ
ਆ ਗਿਆ ਨਾਲ ਇਹਦੇ ਮੇਲ ਕਾਫ।
ਬੱਸਾ।
ਚਬਾਈ ਦੀ ਚਮਕੌਰ ਅਸਲਾ ਪੂਰੀ
ਇੱਕ ਨੰਬਰ, ਇੱਕ ਨੰਬਰ ਜਮਾ ਯਾਰ, ਕੋਈ ਹੱਥ ਨਾ ਲਾਵੇ ਭਰਾ ਮੇਰੇ, ਆਪਾਂ ਸੌ ਦੀ ਸੌ ਹੀ ਲੈਣੇ ਹੁੰਦੇ ਆ।
ਸੌ ਦੀ ਸੌ। ਠੀਕ ਹੈ ਗੱਲ,
ਤੇ ਗਿੱਠ ਗਿੱਠ ਦੇਖੀ ਮੂਹਰੇ ਦੇਖੀ ਲੇਬਰ ਸਾਈ,
ਠੀਕ ਹੈ ਗੱਲ। ਇਹ ਗਾਂਹ ਵਾਲੇ ਬੰਨੋਂ ਕਰਾ ਲੱਭੀ ਚੈੱਕ ਓਏ, ਇਹ ਇੱਥੋਂ ਕਰਾ, ਠੰਡੀ ਆ ਗਈ ਜਮਾਂ ਇਹਨੂੰ।
ਦੇਖ ਗਿੱਠ ਲੇਵਾ ਮੂਹਰੇ ਲਈ ਫਿਰਦੀ ਆ ਦੇਖ। ਹਾਂ ਲੈ, ਜਮਾ ਮਰਜ਼ੀ ਚੋਈ ਚੱਲੇ, ਕੁਛ ਵੀ ਨਹੀਂ ਕਹਿੰਦੀ, ਬੰਟੇ ਖੇਡੀ ਚੱਲੇ।
ਠੀਕ ਆ, ਹੋ ਜਾ ਸਾਈਡ ਨੂੰ। ਤੇ ਚਮਕੌਰ ਦੇ ਪੈਸੇ ਕਿੰਨੇ ਲਵਾਂਗੇ ਅੱਜ
ਪੈਸੇ ਵੀਰੇ ਆਪਣੇ ਚਾਰੇ ਗਾਈਆਂ ਨੇ ਨਾ ਪਝੱਤਰ ਪਝੱਤਰ ਦੀ, ਜਿਹੜੀ ਚੰਗੀ ਲੱਗਦੀ ਉਹ ਲੈ ਜਾ ਬਸ, ਚਾਰੇ ਗਾਂ ਜਿਹੜੀ ਮਰਜ਼ੀ ਲੈ ਜਾ ਪਝੱਤਰ ਪਝੱਤਰ ਦੀ,
ਚਾਰਾਂ ਚੋਂ? ਆ ਦੀਵਾਲੀ ਆਫਰ ਹੀ ਲਾਤਾ ਵਾ ਪਚੱਤਰ ਪਚੱਤਰ ਨੂੰ, ਜਿਹੜੀ ਮਰਜ਼ੀ ਚੱਕ ਲਓ ਚਾਰਾਂ ਚੋਂ ਛਾਂਟ ਕੇ।
ਚਾਰਾਂ ਨੂੰ ਜਿਹੜੀ ਮਰਜ਼ੀ ਲੈ ਜਾਓ। ਇਹ ਹੈਗੀ ਆ ਸਿੱਗੀ, ਦੋ ਦੋ ਹੈਗੇ ਨੇ ਚਾਰ ਚਾਰ ਦੰਦ ਵੀਰੇ।
ਜੇ ਕੋਈ ਚਮਕੌਰ ਚਾਰ ਹੀ ਲਿਜਾਂਦਾ ਭਰਾ ਯਾਰ,
ਫਿਰ ਆਪਾਂ ਉਹ ਦੋ ਸੌ ਕਿਲੋਮੀਟਰ ਪਹੁੰਚ ਕਰ ਦਾਂਗੇ ਚਾਰੇ ਦੀ, ਦੋ ਸੌ ਕਿਲੋਮੀਟਰ ਆਉਣ ਦੀ ਦੋ ਸੌ।
ਹੈ ਉਹ ਦੋ ਸੌ ਆਉਣ ਦੋ ਸੌ ਜਾਣ ਯਾਰ, ਚਾਰ ਚਾਰ ਚਾਰੇ ਸੌ ਕਰਾਂਗੇ, ਚਾਰੇ ਸੌ ਹੀ ਕਰਾਂਗੇ ਚਾਰਾਂ ਦੀ ਜੇ ਇਕੱਠੀਆਂ ਲੈਂਦਾ ਕੋਈ।
ਚੱਲ ਐਂ ਕਰ ਦੇ, ਚੱਲ ਕਰ ਕਰ ਦਾਂਗੇ ਭਰਾ ਮੇਰਾ। ਦੁੱਧ ਵੀਹ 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 ਕਿਲੋ ਨੂੰ ਕੋਈ ਬਾਹਰ ਨਹੀਂ ਮੈਂ ਨਹੀਂ ਰੱਖਦਾ ਭਰਾ ਮੇਰੇ ਹਨਾ।
ਠੀਕ ਆ ਗੱਲ। ਤੇ ਆ ਆ ਜਾ ਆ ਜਾ।
ਤੇ ਦੂਜੇ ਨੰਬਰ ਤੇ ਵੀਰੇ ਭਲੂਣ ਬੱਸੀ ਹੋਈ ਇਹ ਆ, ਚਾਰ ਦੰਦ ਇਹ ਦੇਖੀ ਲੇਵਾ ਕਿਵੇਂ ਲੱਗਿਆ ਕਰਮ ਵਾਲੀ ਤੇ ਦੇਖੀ, ਇਹ ਪਲੱਸ ਪੈਂਟ ਤੇ ਬੱਸੀ ਆ ਮਗਰ ਵੀ ਵੀਰੇ ਦਾ।
ਇਹ ਬੱਚੀ ਬਾਲੀ ਕਮਾਲ ਦੀ ਆ ਲੱਭੀ, ਬੱਚੀ ਕਰਾ ਦੇ ਚੈੱਕ, ਪੂਰੀ ਆਸ ਲੱਗ ਗਈ ਨਾ।
ਨੰਨੀ ਪਰੰਦੀ ਬਹੁਤ ਜ਼ਿਆਦਾ ਸੋਹਣੀ ਆ ਭਰਾ ਮੇਰਾ, ਜਿੰਨੀ ਕਹਿੰਦਾ ਸਿਫਤ ਕਰਾਂ ਕਹਿੰਦਾ ਉਨੀ, ਜਿੰਨੀ ਸਿਫਤ ਕਰਾਂ ਕਹਿੰਦਾ ਉਨੀ ਥੋੜੀ ਆ ਲੈ।
ਠੀਕ ਆ ਗੱਲ। ਤੇ ਹੁਣ ਮਾਰਦੀ ਲੇਵੇ ਤੇ ਕੈਮਰਾ, ਐਨ ਗੋਲ ਆਰਡਰ ਚ ਆ ਗਈ।
ਹਾਂ
ਸੂਆ ਰਹੂਗੀ ਪਹਿਲਾ, ਦੰਦੋਂ ਚੌਗੀ।
ਨਾ ਵੀਰੇ ਤੇਰੇ ਨਾਲ ਗੁਰੀ ਖਾਸੀਅਤ ਇਹਦੀ ਇਹ ਬੈਠਦੀ ਹੋਰਾਂ ਨਾ ਤੈਨੂੰ ਮਟੈਟ ਸਾਵੇ ਬਈ ਯਾਰ, ਤੇ ਨਾ ਫਿਕਸ ਮੇਲੇ ਦੀ ਐ ਟੁੱਟ ਮੇਲੇ ਦੀ ਨਹੀਂ ਹੈਗੀ ਨਾ।
ਠੀਕ ਆ ਗੱਲ, ਠੀਕ ਆ ਠੀਕ ਆ ਠੀਕ ਆ। ਇਹ ਇੱਥੋਂ ਕਰ ਸਕਦੇ ਹੋ ਥੱਲਿਓਂ ਕੁਆਲਿਟੀ ਚੈੱਕ। ਇਹ ਲੇਵਾ ਮੈਂ ਕਹੂੰਗਾ ਯਾਰ ਉਦੋਂ ਵੀ ਅਸਲ ਚੱਕੀ ਫਿਰਦੀ ਆ ਨਾ, ਅਸਲ ਤੋਂ ਅਸਲ ਹੀ ਆਈ ਆ ਨਾ ਕੰਮ ਹੁਣ, ਅਸਲ ਤੋਂ ਅਸਲ।
ਹਾਂ ਚੰਗੀ ਤੋਂ ਚੰਗੀ ਪਰ ਆਪਾਂ ਵੀ ਭਰਾ ਮੇਰੇ ਆ ਕਾਰਨ ਚੰਗੀ ਲੈਣੇ, ਜਿਹਦੇ ਭਰਾ ਨੇ ਹੁਣ ਪੈਸੇ ਲਾਉਣੇ ਆ, ਪੈਸੇ ਬਣਦਾ ਬਹੁਤ ਔਖਾ ਵੀਰੇ ਯਾਰ।
ਠੀਕ ਆ ਗੱਲ। ਆ ਲੈ ਚੱਲ ਲੈ ਚੱਲ।
ਹਾਂ
ਇਹ ਵੀ ਬਾਈ ਕਹਿੰਦਾ ਦੰਦੋਂ ਚੌਗੀ, ਸੂਆ ਪਹਿਲਾ ਤੇ ਲੇਵਾ ਦੂਜੇ ਤੀਜੇ ਸੂਏ ਵਾਲੀਆਂ ਜਿੰਨਾ ਚੱਕੀ ਫਿਰਦੀ ਆ।
ਗੁੜ ਦਾ ਗੱਟਾ ਹੀ ਉਨੇ ਹੀ ਮੂਹਰੇ ਉਨੇ ਹੀ ਮਗਰਾ ਭਰਾ, ਜੇਰ ਜੂਰ ਪ੍ਰੋਪਰ ਇਹਨਾਂ ਦੀ, ਜੇਰ ਜੂਰ ਪ੍ਰੋਪਰ ਇਹਨਾਂ ਦੀ ਪੈ ਗਈ ਵੀਰੇ ਯਾਰ।
ਇਹ ਇੱਥੋਂ ਇੱਥੋਂ ਕਰ ਸਕਦੇ ਹੋ ਚੈੱਕ। ਠੀਕ ਹੈ ਗੱਲ। ਜੇਰ ਜੱਪੇ ਦੀ ਗਾਰੰਟੀ ਰਹੂਗੀ।
ਤੇ ਮੂੰਹ ਦੇਖੀ, ਹਾਂ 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 ਦੇਖੀ ਬਾਕੀ ਯਾਰ ਲੱਤ ਪੂਸ ਨਹੀਂ ਲਾਉਂਦੀ, ਜਿਹੜੀ ਜਿਹਦੇ ਜੇਰ ਨਹੀਂ ਪਈ ਉਹ ਥੱਲੇ ਪੂਸ ਨਹੀਂ ਲਾਉਂਦੀ।
ਠੀਕ ਹੈ ਗੱਲ।
ਹਾਂ
ਤੇ ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਮੱਝਾਂ ਵਰਗੀਆਂ ਬੈੜਾਂ ਲੱਗੀਆਂ ਤੁਹਾਨੂੰ ਦਿਖਾਉਣਾ। ਲੇਵਾ ਬਿਲਕੁਲ ਗੋਲ ਰੱਖੂ, ਥੋੜੀ ਜਿਹੀ ਟਕਾਈ ਨਾ ਤੋੜਦੀ। ਇਹਦੇ ਨਾਲ ਬੱਚਾ ਕੀ ਹੈ? ਇਹਦੇ ਨਾਲ ਬੱਚੀ ਆ।
ਇਹਦੇ ਮਗਰ ਬੱਸੀ ਆ ਗਈ ਵੀਰੇ, ਦੋ ਗਾਂ ਮਈਆਂ ਮਗਰ ਬੱਸੀ ਆ, ਦੋ ਮਗਰ ਬੱਸੇ ਆ ਵੀਰੇ।
ਠੀਕ ਹੈ ਗੱਲ। ਬੱਚੀ ਪੂਰੀ ਅਸਲ ਆ ਗਈ ਹੈ ਨਾ।
ਹਾਂ ਬਿਲਕੁਲ
ਆ ਦੰਦੋ ਆ ਗਈ ਚੌਗੀ, ਸੂਆ ਆ ਗਈ ਪਹਿਲਾ, ਲੇਵਾ ਆ ਗਿਆ ਪੂਰਾ ਅਸਲ ਤੇ ਨਾਲ ਆ ਗਈ ਬੱਚੀ।
ਪਲੱਸ ਪੈਂਟ ਬੱਸੀ ਆ ਵੀਰੇ ਇਹਦੇ ਮਗਰ ਵੀ,
ਇਹ ਇੱਥੋਂ ਬੈਡ ਚੈੱਕ ਕਰ ਸਕਦੇ ਹੋ, ਇੱਥੋਂ ਕਰ ਸਕਦੇ ਹੋ ਇਹਦੀ ਬੱਚੀ ਚੈੱਕ।
ਬੱਸੀ ਬਹੁਤ ਚੰਗੀ ਦੇਖੀ ਵੀਰੇ ਯਾਰ।
ਪਹਿਲਣ ਆ ਗਈ ਬਾਈ ਕਹਿੰਦਾ, ਪਿਓਰ ਚਾਰ ਦੰਦ ਹਨਾ।
ਹਾਂ ਮੂੰਹੋਂ ਚਾਰ ਦੰਦ, ਸੀਲ ਠੰਡੀ ਵਾਧੂ ਆ ਵੀਰੇ ਯਾਰ।
ਠੀਕ ਹੈ ਗੱਲ। ਇਹ ਲੱਭੀ ਲੇਵਾ ਕਰਾ ਚੈੱਕ ਉਹ ਇੱਕ ਵਾਰੀ, ਅੱਗੇ ਪਿੱਛੇ ਦਾ ਆਰਡਰ ਚੈੱਕ ਕਰਾ ਦੇ ਇੱਥੋਂ ਲੈ।
ਗਿੱਠੀ ਇਹ ਮੂਹਰੇ ਲਈ ਫਿਰਦੀ ਆ ਬਾਈ ਯਾਰ।
ਹਾਂ, ਇਹ ਇੱਥੋਂ ਕਰਾ ਕੇ ਚੈੱਕ ਤੇ ਹੁਣ ਕਰਾ ਦੀ ਪਛਾਣ ਵਾਲੇ ਪੱਖ ਤੋਂ ਚੈੱਕ। ਐਨ ਗੋਲ ਹਵਾਨੇ ਦੀ ਜਮਾ, ਜਿਵੇਂ ਕਹੀਏ ਨਾ ਮਤਲਬ ਚ।
ਹਾਂ ਇਹਨਾਂ ਨੂੰ ਵੀਹ ਵੀਹ ਕਿਲੋ ਤੋਂ ਕੋਈ ਬਾਹਰ ਨਹੀਂ ਮੈਂ ਨਾ ਹੀ ਰੱਖਦਾ ਨਾ ਬਾਈ।
ਹਾਂ, ਅੱਗੇ ਕੇਰ ਤੇ ਡਿਪੈਂਡ ਰਹੂਗਾ ਜਿਹੜਾ ਸੱਜਣ ਲੈ ਕੇ ਜਾਊਗਾ।
ਹਾਂ ਬਾਕੀ ਦੁੱਧ ਦਾ ਯਾਰ ਉਹਦਾ ਆਪਣੀ ਦੇਖ ਕੇ ਜਾਵੇ, ਚਾਰ ਬੰਦੇ ਨਾਲ ਲਿਆਵੇ।
ਠੀਕ ਹੈ।
ਹਾਂ ਪਝੱਤਰ ਦੀ ਇਹ ਦੇਣੀ ਆ ਵੀਰੇ।
ਪਚੱਤਰ ਆ ਜਾ ਲੱਭੀ ਤਿੰਨ ਨੰਬਰ ਵਾਲੀ ਤੇ ਇਹਦੇ ਮਾਰ ਕੈਮਰਾ ਵਾ, ਗਰਲੈਂਡੋ ਟੱਚ ਦਿਖਾ ਦੇ ਇਧਰਲੇ ਬੰਨੇ, ਇਹ ਤੇ ਮਾਰ ਕੈਮਰਾ।
ਤੇ ਮੂੰਹੋਂ ਇਹ ਵੀ ਸਿੱਗੀ ਆ ਬਾਈ, ਦੰਦ ਇਹ ਵੀ ਪੱਟ ਦਿਖਾਉਣਾ, ਦੰਦ ਦੰਦ ਵੀ ਦਿਖਾ ਦੇਣਾ ਆਪਾਂ।
ਲੇਵਾ ਦੰਦੋ ਛਿੱਗੇ, ਸੂਆ ਇਹਦਾ ਚਮਕੌਰ।
ਸੂਆ ਦੂਜਾ ਭਲੂਣ ਨੇ ਵੀਰੇ ਵੀਹ ਕਿਲੋ ਦੁੱਧ ਕੱਢਿਆ ਨਾਲ ਲੱਗੇ ਪਿੰਡੋਂ ਲਈ ਆਪਾਂ। ਲੈ
ਇਹ ਕਰਾ ਦੇ ਲੱਭੀ ਚੈੱਕ ਓਏ ਆ, ਜਿਆਦੇ ਜਿਆਦੇ ਪਰੇਸ਼ਾਨ ਨਾ ਕਰ।
ਥੋੜਾ ਜਿਹਾ ਕਰਦੇ ਅੱਜ ਜਮਾ ਸਿੱਗੀ ਆ ਭਰਾ ਮੇਰਾ, ਦੇਖ ਕੇ ਲੈ।
ਇਹਦੇ ਨਾਲ ਬੱਚਾ ਕੀ ਹੈ?
ਇਹਦੇ ਮਗਰ ਬੱਸਾ ਗਾ ਵੀਰੇ।
ਨਾਲ ਬੱਚਾ ਤੋਰ ਦੇ ਖੋਲ ਕੇ।
ਇਹ ਆ ਗਈ ਦੰਦੋਂ ਛਿੱਗੀ ਤੇ ਕੱਦ ਬਾਈ ਕਹਿੰਦਾ ਪੂਰਾ ਫੁੱਲ ਵੱਡਾ ਤੇ ਲੇਵਾ ਬਿਲਕੁਲ ਫਿਕਸ ਰਹੂਗਾ। ਇੱਥੋਂ ਇੱਥੋਂ ਕਰ।
ਟੁੱਟਵਾਂ ਇਹ ਲੇਵਾ ਆਪਣੀ ਕਿਸੇ ਗਾਂ ਦਾ ਨਹੀਂ ਹੋਣਾ ਬਾਈ ਯਾਰ।
ਠੀਕ ਹੈ, ਫਿਕਸ ਆਰਡਰ, ਕੱਦ ਪੂਰਾ ਹਨਾ।
ਪੂਰਾ ਫੁੱਲ ਕੱਦ ਦੀ ਆਪਾਂ ਛੋਟੀਆਂ, ਆਪਣੇ ਕੱਦ ਆਪ ਵੀ ਸਾਢੇ ਛੇ ਫੁੱਟ ਤੋਂ ਬਾਹਰ ਹੈਗਾ।
ਹਾਂ, ਕੱਦ ਚਮਕੌਰ ਦਾ ਆਪਦਾ ਵੀ ਵੱਡਾ ਤੇ ਬਾਕੀ ਪੁਰਾਣਾ ਵਪਾਰ ਵੀ ਬੋਤਿਆਂ ਦਾ ਕਰਦੇ ਰਹੇ ਨੇ, ਇਹੋ ਜਿਹੀ ਗੱਲ ਨਹੀਂ, ਪੀੜ੍ਹੀ ਦਰ ਪੀੜ੍ਹੀ ਚੱਲਦਾ ਹੁੰਦਾ।
ਆਪਣੀ ਤੀਜੀ ਪੀੜ੍ਹੀ ਆ ਗਈ, ਤੀਜੀ ਤੀਜੀ ਪੀੜ੍ਹੀ ਆ ਗਈ ਭਰਾ ਮੇਰੇ। ਬੱਸੇ ਬੁੱਸੇ ਆਪਾਂ ਬਹੁਤ ਜ਼ਿਆਦਾ ਲਿੱਤੇ ਆ ਪਹਿਲਾਂ।
ਠੀਕ ਹੈ, ਬੋਤੇ ਵੀ ਲੈਂਦੇ ਰਹੇ ਨੇ ਨਾ।
ਹਾਂ, ਬੋਤਾ ਮੇਰਾ ਦਾਦਾ ਜੀ ਲੈਂਦੇ ਸੀਗੇ।
ਠੀਕ ਹੈ ਗੱਲ, ਲੈ ਚਲ ਇੱਧਰਲੇ ਬੰਨੇ।
ਬੋਤਾ ਤਾਂ ਆਪਣੇ ਹੁਣ ਪੰਜ ਦਸ ਕੁ ਸਾਲ ਹੀ ਹੋ ਗਏ ਆਪਾਂ ਬੋਤਾ ਗਿਆ, ਆਪਾਂ ਤਾਂ ਆਪਣੇ ਦਸ ਸਾਲ ਹੋ ਗਏ ਪਹਿਲਾਂ ਬੋਤਾ ਹੁੰਦਾ ਸੀ ਆਪਣੇ ਬਈ।
ਠੀਕ ਹੈ ਜੀ, ਠੀਕ ਹੈ ਗੱਲ, ਆ ਲੈ ਚੱਲ। ਸੂਆ ਦੂਸਰਾ ਤੇ ਇਹ ਵੀ ਰਾਤ ਦੀ ਸੂਈ,
ਇਹ ਰਾਤ ਦੀ ਸੂਈ ਜੇਰ ਜੂਰ ਪ੍ਰੋਪਰ ਪਈ ਹੋਈ ਆ ਭਰਾ ਮੇਰਾ,
ਉੱਤੋਂ ਬਿਲਕੁਲ ਸਟੇਟ ਰਹੂਗੀ ਤੇ ਲੇਵਾ ਬਿਲਕੁਲ ਰੱਖੂਗੀ ਫਿਕਸ। ਲੈ ਚੱਲ ਇੱਧਰ।
ਟੁੱਟ ਮਾਇਆ ਲੇਵਾ ਨਹੀਂ ਹੈਗਾ ਭਰਾ।
ਹਾਂ, ਲੇਵਾ ਫਿਕਸ ਰੱਖੂ, ਦੁੱਧ ਸੋਹਣਾ ਪਾ ਦੂ। ਕਿੰਨਾ ਕੁ ਦੁੱਧ ਦੱਸਿਆ ਪਹਿਲਾਂ ਦਾ ਮਾਲਕਾਂ?
ਜਦੋਂ ਵੀਹ ਤੋਂ ਬਾਹਰ ਹੀ ਕੱਢਣਾ ਵੀਰੇ, ਵੀਹ ਕਿਲੋ ਮਾਲਕ ਨੇ ਦੱਸਿਆ ਭਲੂਣ ਨੇ, ਬਸ ਵੀਹ ਕਿਲੋ ਮੰਨ ਲੈਣਾ ਬਾਈ ਯਾਰ।
ਠੀਕ ਹੈ ਗੱਲ, ਠੀਕ ਹੈ ਗੱਲ। ਹਾਂ, ਤੇ ਬਾਕੀ ਤੁਹਾਡੀ ਕੇਅਰ ਤੇ ਡਿਪੈਂਡ ਰਹਿੰਦਾ, ਪਰ ਲੇਵਾ ਟੁੱਟਵਾ ਨਹੀਂ ਰੱਖਦੀ ਕਿਸੇ ਵੀ ਪੱਖ ਤੋਂ, ਲੇਵਾ ਰੱਖੂਗੀ ਬਿਲਕੁਲ ਨਾਲ ਲੱਗਮਾ।
ਹਾਂ, ਜਿਹੇ ਜੀ ਸੇਵਾ ਕਰਾਂਗੇ ਆਪਾਂ ਉਦਾਂ ਦੀ।
ਇਹ ਚਮਕੌਰ ਚਬਾਈ ਦੀ ਕਿਵੇਂ ਰਹੂਗੀ?
ਫਿਰ ਬਾਈ ਚਵਾਈ ਦੀਆਂ ਚਾਰੇ ਗਾਈਆਂ ਇੱਕ ਇੱਕ ਨੰਬਰ ਨੇ ਭਰਾ ਭਰਾ ਸੌ ਦੀ ਸੌ ਠੰਡੀਆਂ ਸੀ ਇਹ ਵੀ ਬਥੇਰੀ ਆ ਬਾਈ ਯਾਰ, ਕੱਲੇ ਐ ਕਹਿਣ ਦੀ ਨਹੀਂ।
ਸੌ ਦੀਆਂ ਸੌ ਨੰਬਰ ਹੀ। ਠੀਕ ਹੈ ਗੱਲ। ਤੇ ਕਰੀ ਥੋੜੀ ਜਿਹੀ ਐ ਨੂੰ ਕਰ ਦੇ, ਇਹ ਇੱਥੋਂ ਇੱਥੋਂ ਕਰ ਸਕਦੇ ਹੋ ਚੈੱਕ।
ਲੈ ਲੱਤ
ਇਹ ਲੱਭੀ ਇੱਥੋਂ ਇੱਥੋਂ ਕਰਾ ਦੇ ਚੈੱਕ ਓਏ, ਇਹ ਇੱਥੋਂ ਇੱਥੋਂ ਕਰਾ ਦੇ, ਆਰਡਰ ਕਰਾ ਦੇ ਚੈੱਕ।
ਦੇਖ ਲੈ ਬਾਈ ਯਾਰ, ਸੀਲ ਠੰਡੀ ਵਾਧੂ ਆ ਯਾਰ।
ਇਹ ਇੱਥੋਂ ਲੇਵਾ ਕਰਾ ਦੇ ਚੈੱਕ। ਠੰਡੀ ਸੀਲ, ਹੱਥੀ ਚਵਾਈ ਵਾਲਾ ਥਣ ਲੱਗਾ, ਥੋੜੀ ਥੋੜੀ ਭਾਲਾ ਥਣਾ ਨੂੰ ਹਨਾ।
ਮੁੱਠ ਮਾੜੇ ਬਾਦੀ ਆਈ ਫਿਰ, ਜਿਹੜੀ ਬਾਦੀ ਉਹ ਚੰਗੀ ਆ ਬਾਈ ਯਾਰ। ਦੇਖ ਮੂਹਰੇ ਦੇਖ ਥਣ ਕਿਆ ਲੱਗਿਆ, ਕਲਮ ਵਾਲਾ ਥਣ ਲੱਗਿਆ ਜਾ।
ਥਣ ਇਦਾਂ ਦਾ ਇਦਾਂ ਦਾ ਕੱਢ ਜੂ ਚੰਗਾ ਜਦੋਂ ਬਾਦੀ ਤੋਂ ਬਾਹਰ ਹੋਊਗੀ।
ਹਾਂ, ਕਲਮ ਵਾਲਾ ਥਣ ਆ ਵੀਰੇ ਯਾਰ।
ਇਹਦਾ ਵੀ ਪਚੱਤਰ ਹੀ ਲੈਣਾ ਫਿਰ।
ਬਸ ਪਚੱਤਰ ਹੀ ਲੈਣਾ ਆਪਾਂ, ਬਾਹਰ ਨਹੀਂ ਕਰਨਾ ਆਪਾਂ, ਆਫਰ ਹੀ ਕਰਨਾ ਜੇ ਭਰਾ ਮੇਰਾ।
ਠੀਕ ਆ ਗੱਲ। ਆ ਜਾ ਆ ਜਾ ਲੱਭੀ, ਬੱਛੀ ਤੇ ਮਾਰ ਕੈਮਰਾ ਲੱਭੀ, ਬੱਛੀ ਬਾਹਲੀ ਸਿਪਲੀ ਇਹਦੇ ਨਾਲ ਵੀ ਯਾਰ।
ਤੇ ਇਹਦੇ ਮਗਰ ਆ ਗਈ ਵੀਰੇ ਬੱਸੀ। ਹਾਂ, ਬੱਸੀ ਬਹੁਤ ਚੰਗੀ ਆ ਭਰਾ ਮੇਰਿਆ। ਇਹ ਪਰਸੋਂ ਦੀ ਸੂਈ ਆ ਵੀਰੇ, ਪੰਦਰਾਂ ਸੋਲਾਂ ਕਿਲੋ ਦੁੱਧ ਹੋਊ, ਪੰਦਰਾਂ ਸੋਲਾਂ ਪੰਦਰਾਂ ਸੋਲਾਂ ਪੰਦਰਾਂ ਚਾਰ ਡੰਗ ਚੋਕ ਲੈ ਜਾਵੇ ਆਪਣੇ ਘਰੋਂ, ਜੋ ਗੇਟੋਂ ਬਾਹਰ ਹੋਈ ਫੇਰ ਗਾਰੰਟੀ ਕੋਈ ਨਹੀਂ ਆਪਣੀ।
ਓਕੇ, ਪੰਦਰਾਂ ਚ ਪਾ ਦਾਂਗੇ। ਇੱਥੇ ਚਾਹੇ ਚਾਰ ਟੰਗ ਚੋਲੇ।
ਦਸ ਡੰਗ ਚੋਲੇ ਇੱਥੇ ਕੀ ਨਾਲੇ ਪੈਣ ਦਾ ਪ੍ਰਬੰਧ ਸਾਰਾ ਕੰਮ ਓਕੇ ਆਪਣੇ ਕੋਲ ਬਈ।
ਠੀਕ ਆ, ਮਾਰ ਲੱਭੀ ਕੈਮਰਾ।
ਤੇ ਆਰਡਰ ਤੇ ਦੇਖੀ ਬੇਂਸ ਦੇਖ ਲਾ ਇਧਰਲੇ ਪਾਸੇ ਦੇਖੀ ਕਿਵੇਂ ਨੇ,
ਐਨ ਫਿਕਸ ਲੇਵਾ ਰੱਖਦੀ ਆ, ਗਾਂ ਵਾਲੇ ਬੰਨਿਓ ਤਸੱਲੀ ਕਰਾ ਦੇ ਚਮਕੌਰ ਦੀ ਪੂਰੀ।
ਨਸਲ ਕੁਆਲਿਟੀ ਵਾਲੀ ਆ, ਦੁੱਧ ਪੱਚੀ ਪੱਚੀ ਕਿਲੋ ਕੋੜਾਂ ਦਾ ਹੱਕ ਹੈਗਾ ਬਾਈ ਯਾਰ।
ਠੀਕ ਆ, ਉੱਤੋਂ ਰਹੂਗੀ ਸਟੇਟ ਹਨਾ।
ਜਮਾ ਫਿਕਸ ਆਰਡਰ ਦੀ ਚੰਗੀ ਬਰੀਕ ਆਏ ਨਹੀਂ ਹੈਗੀ ਮੋਟੀ ਲਿਸੜ ਫਿੱਕੜ ਜੀ, ਇੱਕ ਨੰਬਰ ਆ, ਟੂਟੀਆਂ ਵਰਗੇ ਚਵਾਈ ਆ ਬਈ ਯਾਰ।
ਚੁਆਈ ਦੀ ਕਿੱਦਾਂ ਰਹੂਗੀ ਜੀ? ਤੇ ਨਾਲ ਬੱਛੀ ਰਹੂਗੀ।
ਪਲੱਸ ਪੁਆਇੰਟ ਬੱਸੀ ਸੀਲ ਠੰਡੀ ਦਾ ਵੀ ਵਾਧੂ, ਜਿੱਥੇ ਮਰਜ਼ੀ ਧਾਰਾ ਮਾਰ ਲਿਆ, ਆਪਾਂ ਕਹਿੰਦੇ ਧਾਰਾ ਕਾਹਨੂੰ ਦੁੱਧ ਨਾ ਉਹ ਕਰਨਾ,
ਠੀਕ ਹੈ। ਉਹ ਚੱਕ ਉਹ ਲੱਭੀ ਕਰਾ ਚੈੱਕ, ਇਹਦਾ ਮੈਦਾਨ ਚ ਹੀ ਚੋਣ ਵਾਲਾ ਕੰਮ ਆ ਚੱਕ। ਤੇ ਨਾਲ ਵੀ ਬੱਛੀ ਤਿੰਨਾਂ ਦਿਨਾਂ ਦੀ ਸੂਈ, ਪੰਦਰਾਂ ਕਿਲੋ ਬੌਲੀ ਹਾਜ਼ਰ।
ਪੰਦਰਾਂ ਕਿਲੋ ਚੋਕ ਲੈ ਜਾ ਬਾਈ ਆਪਣੇ ਕੋਲ।
ਚਵਾ ਤਾਂ ਐ ਲੱਗਿਆ ਗਰਲੈਂਡੋ ਨਾਲ ਦਾ।
ਹਾਂ, ਬਾਹਲੀ ਚੰਗਾ,
ਘਮਾਲਾ ਚਮਕੌਰ ਇੱਥੋਂ ਗਾਂਹ ਤੋਂ ਘਮਾਲਾ, ਥੋੜਾ ਜਿਹਾ ਘਮਾਲਾ ਇੱਧਰ ਤੇਰੇ ਵਾਲੇ ਬੰਨੇ ਐਂ ਘੁਮਾ ਦੇ ਇੱਧਰ ਨੂੰ।
ਬਹੁਤ ਚੰਗੀ ਆ ਭਰਾ ਮੇਰਾ ਤੇਰਾ ਨਾਲ ਗੁਰੀ।
ਚਲਾ ਦੇ ਚਲਾ ਦੇ ਚਲਾ ਦੇ। ਇੱਥੋਂ ਲੱਭੀ ਸਾਈਡ ਸੂਟ ਤੋਂ ਕਰਾ ਦੀ ਚੈੱਕ ਓਏ, ਤਸੱਲੀ ਕਰਾ ਦੀ ਪੂਰੀ ਫੁੱਲ। ਇਹ ਇੱਥੋਂ ਇੱਥੋਂ ਕਰਾ ਦੇ ਚੈੱਕ। ਅੱਲਾ ਚੱਲ ਅੰਦਰਲੇ ਬੰਨੇ। ਸੂਆ ਕਿਹੜਾ ਰਹੂਗਾ?
ਸੂਆ ਦੂਜਾ ਵੀਰੇ ਇਹਦਾ, ਜ਼ਿਆਦਾਤਰ ਆਪਣੇ ਕੋਲੇ ਪਹਿਲਾ ਦੂਜਾ ਹੀ ਲਵਾਂਗੇ ਆਪਾਂ।
ਸੂਆ ਦੂਜਾ, ਪੰਦਰਾਂ ਅੱਜ।
ਵਿੱਚ ਕਹਿੰਦੇ ਵਪਾਰੀ ਬਈ ਤੁਸੀਂ ਦੂਜਾ ਕਿਉਂ ਕਹਿੰਦੇ ਹੋ, ਜਦੋਂ ਆਪਾਂ ਤੀਜੇ ਸੂਏ ਚ ਵਿਕਦੀ ਘੱਟ ਆ ਭਰਾ ਮੇਰਿਆ।
ਆ ਬਾਈ ਕਹਿੰਦਾ ਨਾ, ਜਦੋਂ ਯਾਰ ਤੀਜਾ ਲੈਂਦੇ ਨਹੀਂ ਤਾਂ ਫਿਰ ਤੀਜਾ ਕਹਿਣਾ ਵੀ ਕਾਹਨੂੰ ਆ, ਹਨਾ?
ਹਾਂ, ਕਹਿਣਾ ਕਿਉਂ ਵੀ ਆਪਾਂ ਨੂੰ ਕੋਈ ਡਰ ਸੀ ਨਾ ਬਈ ਯਾਰ।
ਆ ਉਹੀ ਗੱਲ ਆ, ਕਹਿੰਦਾ ਜਿਹੜੇ ਪਿੰਡ ਹੀ ਨਹੀਂ ਜਾਣਾ ਫਿਰ ਉਹਦਾ ਨਾਂ ਵੀ ਕਾਹਨੂੰ ਲੈਣਾ, ਹਨਾ?
ਹਾਂ, ਤੀਜੇ ਸੂਏ ਦੇ ਵਿੱਚ ਆਪਾਂ ਗਾਂ ਲੈਣੀ ਨਹੀਂ ਭਰਾ ਮੇਰਿਆ।
ਤੇ ਇੱਥੋਂ ਮਾਰ ਦੇ ਕੈਮਰਾ।
ਇਹਦੇ ਪਲੱਸ ਪੁਆਇੰਟ, ਇਹਦੇ ਮਗਰ ਵੀ ਬੱਸੀ ਆ ਵੀਰੇ ਯਾਰ, ਇਹਦੇ ਮਗਰ ਵੀ ਬੱਸੀ ਆ।
ਇਹਦੇ ਨਾਲ ਵੀ ਵੱਛੀ। ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਪਚੱਤਰ ਦੀ ਇਹ ਦੇ ਦਾਂਗੇ ਦੇਖੀ,
ਪਚੱਤਰ ਦੀ ਇਹ ਤੇ ਵੱਛੀ ਤੇ ਮਾਰਦੇ ਲੱਭੀ ਕੈਮਰਾ।
ਇੱਕ ਨਾਲ ਇੱਕ ਫਰੀ ਆ ਭਰਾ ਮੇਰੇ ਦੇਖੀ,
ਨਸਲ ਚੰਗੀ ਆ, ਚਬਾ ਦੀ ਬਿਲਕੁਲ ਪੋਲੀ, ਨਾਲ ਆ ਗਈ ਇਹਦੇ ਵੱਛੀ ਤੇ ਇਹਦਾ ਵੀ ਬਾਈ ਕਹਿੰਦਾ
ਸੀਲ ਠੰਡੀ ਦਾ ਬਾ ਪਚੱਤਰ ਹੀ ਨਾ ਵੱਡੀ ਆ ਬੈਠ, ਛੋਟੀ ਮੰਨ ਕੇ ਬੈਠ, ਕੋਈ ਆਵੇ ਨਾ।
ਪਚੱਤਰ ਹੀ ਲੈ ਲੈਣਾ। ਤੇ ਇੱਥੋਂ ਮਾਰਦੀ ਲੱਭੀ ਕੈਮਰਾ। ਪਚੱਤਰ, ਹਾਂਜੀ, ਪਚੱਤਰ, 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 ਪਚੱਤਰ ਹੀ ਕਰਾਤੀ।
ਫਿਕਸ ਆਰਡਰ ਦੀ ਆ ਬਈ ਯਾਰ।
ਜਿਵੇਂ ਲੋਕੀ ਦਾ ਲਾਉਂਦੇ ਆ ਸੋਫਿਆਂ ਤੇ, ਤੇ ਬਾਈ ਕਹਿੰਦਾ ਆਪਣੇ ਵਾਲਾ ਮਹਿਕਮਾ ਜਿਹੜਾ ਆਪਾਂ ਵੀ ਯਾਰ ਇੱਧਰ ਦੀਵਾਲੀ ਆਫਰ ਲਾ ਦਈਏ ਕੋਈ, ਹਨਾ?
ਹਾਂ ਹਾਂ, ਜੇ ਬੰਦਾ ਇੱਕ ਬਾਈ ਤੇਰੇ ਹੱਥ ਚੈਨਲ ਤੇ ਆਇਆ ਹੱਥ ਬੰਨ੍ਹ ਕੇ ਬਈ ਸਵਾਦ ਵਾਲਾ ਫੋਨ ਨਾ ਲਾਵੇ ਵੀਰ ਬਣ, ਜਿਹਨੇ ਲੈਣੀ ਆ ਫੋਨ ਬਾਈ ਬਣ ਕੇ ਉਹ ਲਾ ਲੈ ਯਾਰ, ਕਿਉਂ ਆਪਾਂ ਕੋਈ ਵਡਿਆਈ ਨਹੀਂ ਕਰਦੇ, ਆਪਾਂ ਹੰਕਾਰ ਨਹੀਂ ਕਰਦੇ ਨਾ।
ਨੰਬਰ ਸਕਰੀਨ ਤੇ ਆ। ਠੀਕ ਆ ਗੱਲ, ਠੀਕ ਆ ਗੱਲ।
ਗਾਈਆਂ ਦੇ ਮੁੱਲ ਲਾ ਕੇ ਲੱਗੇ ਆ ਵੀ ਆਪਾਂ ਨੂੰ ਐ ਵੀ ਦੋ ਦੋ ਹਜ਼ਾਰ ਰੁਪਏ ਬਣ ਗਿਆ, ਅੱਠ ਅੱਠ ਹਜ਼ਾਰ ਰੁਪਏ ਬਣ ਜਾਊਗਾ।
ਨੰਬਰ ਬੋਲ ਦੇ
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ, ਨਾਂ ਚਮਕੌਰ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਵੀਰੇ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।